ਸਜ਼ਾ ਮਿਲੀ, ਉਹ ਸਾਡੀ ਖਾਤਰ ਪ੍ਰਭੂ ਯਿਸੂ ਮਸੀਹ ਨੂੰ ਸਜ਼ਾ ਮਿਲੀ ਆ। ਤਾਂ ਇਸ ਕਰਕੇ ਸਾਡੇ ਅਪਰਾਧ ਜਿਹੜੇ ਮਿਟਾਏ ਜਾਣ, ਸਾਡੇ ਗੁਨਾਹ ਮਿਟਾਏ ਜਾਣ, ਤਾਂ ਪਰਮੇਸ਼ਵਰ ਸਾਡੇ ਪਾਪ ਮਾਫ ਕਰਕੇ ਸਾਨੂੰ ਚੰਗੇ ਦਿਨ ਦਿਖਾਵੇ, ਸਾਡੀ ਮਦਦ ਕਰੇ, ਕਦੇ ਸਾਡੀ ਸਹਾਇਤਾ ਕਰੇ। ਇਸ ਕਰਕੇ ਪ੍ਰਭੂ ਯਿਸੂ ਜੀ ਇਸ ਧਰਤੀ ਤੇ ਆਏ ਸੀਗੇ, ਠੀਕ ਹੈ ਨਾ? ਹਾਂਜੀ, ਅੱਗੇ ਪੜਾਂਗੇ।
बेधा गया, वह हमारे अधर्म के कामों के लिए कुचला गया।
ਸਾਡੇ ਅਧਰਮ ਦੇ ਕੰਮਾਂ ਦੇ ਕਾਰਨ ਕੁਚਲਿਆ ਗਿਆ। ਜਿਹੜੇ ਸਾਡੇ ਬੁਰੇ ਕੰਮ ਜਿਹੜੇ ਆ, ਉਹਨਾਂ ਦਾ ਕਰਕੇ ਉਹ ਕੀ ਹੋਇਆ? ਕੁਚਲਿਆ ਗਿਆ, ਸਾਡੇ ਬੁਰੇ ਕੰਮਾਂ ਦਾ ਕਰਕੇ। ਅੱਜ ਇਨਸਾਨ ਬੁਰੇ ਕੰਮ ਕਰਦਾ ਆ, ਝਗੜੇ ਕਰਦਾ, ਲੜਾਈ ਕਰਦਾ, ਨਸ਼ੇ ਕਰਦਾ, ਬੁਰਾਈ ਕਰਦਾ, ਉਹਦੀ ਖਾਤਰ ਉਹ ਫਿਰ ਕੁਚਲਿਆ ਗਿਆ ਉਹਨੂੰ। ਜਿੱਦਾਂ ਇਸ ਕਰਕੇ ਅੰਗੂਰਾਂ ਦਾ ਰਸ ਜਿਹੜਾ ਆ, ਉਹ ਦਿੱਤਾ ਜਾਂਦਾ ਆ। ਅਹ ਯਿਸੂ ਦਾ ਲਹੂ ਨੂੰ ਕਿਹਾ ਜਾਂਦਾ ਹੈ ਅੰਗੂਰਾਂ ਦਾ ਰਸ ਹੈ ਨਾ, ਉਹਨੂੰ ਕੁਚਲਿਆ ਜਾਂਦਾ। ਅੰਗੂਰਾਂ ਨੂੰ ਕੁਚਲ, ਉਹਨਾਂ ਨੂੰ ਫੇਹ ਕੇ ਆਪਾਂ ਅੰਗੂਰਾਂ ਦਾ ਜੂਸ ਕਰਦੇ ਹਾਂ। ਇਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੂੰ ਕੁਚਲਿਆ ਗਿਆ, ਉਹਦਾ ਉਹਨੂੰ ਮਾਰਿਆ ਗਿਆ, ਉਹਦਾ ਖੂਨ ਜਿਹੜਾ ਸਾਡੇ ਲਈ ਕੱਢਿਆ ਗਿਆ। ਹਾਂਜੀ, ਅੱਗੇ।
हमारी ही शांति के लिए उस पर ताड़ना पड़ी।
ਸਾਰੇ ਬੋਲੋ ਹਾਲੇਲੂਇਆ।
हमारी ही शांति के लिए उस पर ताड़ना।
ਸਾਡੀ ਸ਼ਾਂਤੀ ਲਈ ਉਹਨੂੰ ਉੱਤੇ ਤਾੜਨਾ ਹੋਈ, ਸਾਨੂੰ ਸ਼ਾਂਤੀ ਮਿਲੇ, ਸਾਨੂੰ ਚੈਨ ਆਵੇ, ਸਾਨੂੰ ਤਸੱਲੀ ਆਵੇ ਔਰ ਅਸੀਂ ਅਹ, ਸ਼ਾਂਤੀ ਨਾਲ ਰਹਿ, ਖੁਸ਼ੀ ਨਾਲ ਜੀਵਨ ਬਤੀਤ ਕਰ ਸਕੀਏ, ਸਾਡੇ ਅੱਛੇ ਦਿਨ ਹੋਣ, ਠੀਕ ਹੈ ਨਾ, ਸਾਡੇ ਦੁੱਖ ਦੂਰ ਕੀਤੇ ਜਾਣ। ਤਾਂ ਉਹਨੂੰ ਤਾੜਿਆ ਗਿਆ ਸੀਗਾ। ਇਸੇ ਤਰ੍ਹਾਂ ਉਹਨੂੰ ਇਹ ਜਿਹੜਾ ਸਜ਼ਾ ਜਿਹੜੀ ਦਿੱਤੀ ਗਈ ਸੀ, ਠੀਕ ਹੈ ਨਾ? ਹਾਂਜੀ, ਅੱਗੇ।
उसके कोड़े खाने से हम चंगे हुए।
उसके कोड़े खाने से ਅਸੀਂ ਕੀ ਹੋ ਗਏ ਹਾਂ?
ਚੰਗੇ ਹੋ ਗਏ।
ਚੰਗੇ ਹੋ ਗਏ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
उसके कोड़े खाने से ਅਸੀਂ ਕੀ ਹੋ ਗਏ ਹਾਂ? ਚੰਗੇ ਹੋ ਗਏ ਹਾਂ। ਤੇ ਇਸੇ ਤਰ੍ਹਾਂ, ਠੀਕ ਹੈ ਪ੍ਰਭੂ ਜੀ, ਇਹ ਜਿਹੜੀਆਂ ਅੱਖਾਂ ਲਾਲ ਹੁੰਦੀਆਂ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਸਰੀਰ ਦੇ ਦੁੱਖ ਤਕਲੀਫ ਆ, ਇਹ ਯਿਸੂ ਦੇ ਕੋੜੇ ਖਾਣ ਨਾਲ ਹੀ ਅਹ, ਚੰਗੇ ਹੋ ਗਏ ਆ। ਸਾਰੇ ਬੋਲੋ ਹਾਲੇਲੂਇਆ। ਜਿ- ਜਿੱਦਾਂ ਆਪਾਂ ਅੱਜ ਵਚਨ ਵਿੱਚ ਪੜ੍ਹਿਆ, ਸ਼ਾਇਦ ਤੋਂ ਜ਼ਿਆਦਾ ਪੰਜ ਦੇ ਵਿੱਚ ਲਿਖਿਆ, ਉਹਦੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਆ। ਸਾਡੀ ਸ਼ਾਂਤੀ ਦੇ ਲਈ ਉੱਤੇ ਤਾੜਨਾ ਹੋਈ ਆ। ਸਾਡੀ ਅਹ, ਸਾਨੂੰ ਸਾਡੇ ਦੁੱਖ ਤਕਲੀਫ ਦੂਰ ਕਰਨ ਵਾਸਤੇ ਸਾਡੇ ਅਪਰਾਧ ਦੇ ਕਾਰਨ, ਸਾਡੇ ਗੁਨਾਹਾਂ ਔਰ ਗਲਤੀਆਂ ਦੇ ਕਾਰਨ ਸਜ਼ਾ ਉਹਨੂੰ ਮਿਲੀ ਆ ਪ੍ਰਭੂ ਯਿਸੂ ਮਸੀਹ ਨੂੰ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਅੱਜ ਇਨਸਾਨ ਜਿਹੜਾ ਆ, ਉਹਦੀ ਸ- ਸਜ਼ਾ ਜਿਹੜੀ ਆ ਪ੍ਰਭੂ ਯਿਸੂ ਮਸੀਹ ਨੇ ਆਪਣੇ ਉੱਤੇ ਲੈ ਲਈ ਆ। ਜਿਹੜਾ ਖੁਦਾ ਆ, ਪਰਮੇਸ਼ਵਰ ਆ, ਉਹਨੇ ਸਾਡੇ ਗੁਨਾਹਾਂ ਦੀ ਬਦ- ਸਜ਼ਾ ਪ੍ਰਭੂ ਯਿਸੂ ਮਸੀਹ ਨੂੰ ਦਿੱਤੀ ਆ, ਠੀਕ ਹੈ ਨਾ? ਤੇ ਜਦੋਂ ਅੱਜ ਕੋਈ ਵੀ ਇਨਸਾਨ ਦੇਖਦਾ ਕਿ ਸ- ਸੂਲੀ ਤੇ ਉਹਨੂੰ ਕਿਉਂ ਟੰਗਿਆ ਗਿਆ ਹੈ ਨਾ, ਸੂਲੀ ਤੇ ਕਿਉਂ ਚੜਾਇਆ ਗਿਆ ਹੈ? ਉਹ ਇਸ ਕਰਕੇ ਸੂਲੀ ਤੇ ਚੜਾਇਆ ਗਿਆ ਸੀਗਾ ਕਿ ਇਨਸਾਨ ਜਿਹੜਾ ਪਾਪ ਕਰਦਾ ਆ, ਇਨਸਾਨ ਗੁਨਾਹ ਕਰਦਾ, ਗਲਤੀਆਂ ਕਰਦਾ ਆ, ਤੇ ਉਹਦੀ ਸਾਰੀ ਸਜ਼ਾ ਉਹਨੂੰ ਦੇ ਦਿੱਤੀ ਆ ਪਰਮੇਸ਼ਰ ਨੇ ਆਪਣੇ ਪੁੱਤਰ ਯਿਸੂ ਮਸੀਹ ਨੂੰ, ਤੇ ਸਾਨੂੰ ਅਹ ਸਾਨੂੰ ਮਾਫ ਕਰ ਸਕੇ ਪਰਮੇਸ਼ਵਰ। ਜੇ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਨਾ ਆਉਂਦੇ ਤਾਂ ਕਿਸੇ ਦਾ ਵੀ ਉਧਾਰ ਨਹੀਂ ਹੋ ਸਕਦਾ ਸੀ। ਕਿਸੇ ਦੇ ਵਿੱਚ ਕੋਈ ਪਾਵਰ ਸ਼ਕਤੀ ਨਹੀਂ ਸੀਗੀ ਇਨਸਾਨ ਨੂੰ ਬਚਾਉਣ ਦੇ ਲਈ, ਠੀਕ ਹੈ ਨਾ? ਇਸ ਕਰਕੇ ਸ਼ੈਤਾਨ ਸਾਰਿਆਂ ਨੂੰ ਨਰਕ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ, ਠੀਕ ਹੈ ਨਾ? ਹਰ ਇੱਕ ਨੂੰ ਮਤਲਬ ਕਿ ਕਿ ਯਿਸੂ ਮਸੀਹ ਨੂੰ ਕ੍ਰੋਸ ਉੱਤੇ ਚੜਾਇਆ ਸੀ ਸਾਰਿਆਂ ਨੂੰ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਸੋ ਪਰਮੇਸ਼ਵਰ ਸਾਡੀ ਜੋ ਮਦਦ ਉਹ ਸਹਾਇਤਾ ਕਰਨਗੇ, ਠੀਕ ਹੈ। ਸੋ ਆਪਾਂ ਜਿੰਨੇ ਲੋਕ ਹੁੰਦੇ ਆ ਸਾਡੇ ਇਹ ਆਪਾਂ ਇੱਕ ਆਮ ਵਿਅਕਤੀ ਨਾ, ਆਪਾਂ ਇੱਕ ਖਾਸ ਵਿਅਕਤੀ ਹੈਗੇ ਆ, ਠੀਕ ਹੈ ਨਾ?